Akaal Channel ਨਾਲ ਜੁੜੇ ਹੋ ਤੁਸੀਂ ਤੇ ਸ਼ੰਭੂ ਤੋਂ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ। ਸ਼ੰਭੂ ਤੋਂ ਦਿੱਲੀ ਵਾਲੇ ਪਾਸੇ ਨੂੰ ਥੋੜੀ ਦੇਰ ਤੱਕ ਕਿਸਾਨਾਂ ਨੇ ਕੂਚ ਕਰਨਾ ਵਾ। ਮਰਜੀਵੜਿਆਂ ਦਾ ਜਥਾ ਉਧਰਲੇ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਨੂੰ ਯਾਦ ਕੀਤਾ ਜਾ ਰਿਹਾ। ਅੱਜ ਦੇ ਦਿਨ ਉਹਨਾਂ ਦੀ ਸ਼ਹੀਦੀ ਹੋਈ ਸੀ ਤੇ ਅੱਜ ਦੇ ਦਿਨ ਹੀ ਇਹ ਜਥਾ ਜਿਹੜਾ ਹੈਗਾ ਵਾ ਦਿੱਲੀ ਵਾਲੇ ਪਾਸੇ ਨੂੰ ਕੂਚ ਕਰ ਰਿਹਾ। 101 ਕਿਸਾਨਾਂ ਦਾ ਜਥਾ ਅਗਲੇ ਪਾਸੇ ਹੋਊਗਾ ਤੇ ਨਾਲ ਉਹਨਾਂ ਦੇ ਕਿਸਾਨ ਲੀਡਰ ਸਾਹਿਬਾਨ ਵੀ ਹੋਣਗੇ। ਇਹਨਾਂ ਦੀ ਰਣਨੀਤੀ ਕੀ ਹੈ, ਇਹ ਵੀ ਜਾਣਕਾਰੀ ਲੈਂਦੇ ਆ। 101 ਕਿਸਾਨ ਜਿਹੜੇ ਜਾ ਰਹੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਕਲੇਰ ਬਾਲਾ ਜੀ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਬਾਲਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਰਣਨੀਤੀ ਆ? ਜਿਹੜੇ ਆਪਣੇ ਨਾਲ ਖੜੇ ਆ, ਇਹ ਸਾਰੇ ਜਾਣ ਵਾਲੇ ਮਰਜੀਵੜਿਆਂ ਦੇ ਵਿੱਚ ਹੀ ਆ?
ਬਿਲਕੁਲ ਜੀ, ਸਾਡਾ ਦੋਹਾਂ ਫੋਰਮਾਂ ਦਾ ਜੋ ਫੈਸਲਾ ਹੋਇਆ ਸੀਗਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਆ ਲੋਕ, ਕਿਸਾਨ, ਮਜ਼ਦੂਰ ਆਮ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਆ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ। ਇਹਦੇ ਵਿੱਚੋਂ ਸਾਡਾ 101 ਸਿੰਘਾਂ ਦਾ, ਮਰਜੀਵੜੇ ਸਿੰਘਾਂ ਦਾ ਜਥਾ ਜਿਹੜਾ ਵਾ ਉਹ ਦਿੱਲੀ ਨੂੰ ਕੂਚ ਕਰੂਗਾ। ਇੱਥੋਂ ਇਹੀ ਫੈਸਲਾ ਸੀ ਦੋਹਾਂ ਫੋਰਮਾਂ ਦਾ। ਉਹਦੇ ਅਕੋਰਡਿੰਗ ਸਾਰੀ ਬੈਰੀਕੇਟਿੰਗ ਅਸੀਂ ਆਪਣੀ ਕਰਕੇ ਸਾਰੇ ਆਪਣੇ ਵਲੰਟੀਅਰ ਲਾਏ ਆ। ਅਗਲੇ ਪਾਸੇ ਸਰਕਾਰ ਨੇ ਜਿਹੜਾ ਵਾ ਉਹ ਬੈਰੀਕੇਟਿੰਗ ਪਹਿਲਾਂ ਨਾਲੋਂ ਵੀ ਸਖਤ ਕਰ ਦਿੱਤੀ ਆ। ਸਰਕਾਰ ਆਪਣੇ ਦਿੱਤੇ ਬਿਆਨਾਂ ਤੋਂ ਮੁੱਕਰ ਰਹੀ ਆ।
ਲੱਗਦਾ ਕਿ ਨਹੀਂ ਵਧਣ ਦੇਣਗੇ?
ਦੇਖੋ, ਬਿਲਕੁਲ ਗੱਲ ਕਲੀਅਰ ਆ। ਜਿਵੇਂ ਉਹਨਾਂ ਨੇ ਰਾਤ ਦੀ ਬੈਰੀਕੇਟਿੰਗ ਜਿਹੜੀ ਆ ਹੋਰ ਮਜ਼ਬੂਤ ਕੀਤੀ ਆ, ਇਹਦੇ ਤੋਂ ਤੇ ਇਹੀ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਦਾ ਮਨ ਬਣਾ ਕੇ ਬੈਠੀ ਆ, ਲੋਕਾਂ ਨੂੰ ਅੱਗੇ ਨਹੀਂ ਵਧਣ ਦੇਣਾ।
ਪੈਦਲ ਜਾਣ ਦੇ ਕਿਸਾਨਾਂ ਦਾ ਡਰ ਕਾਹਦਾ ਵੈਸੇ ਸਰਕਾਰ ਨੂੰ, ਕੀ ਲੱਗਦਾ ਤੁਹਾਨੂੰ?
ਇਹੀ ਅਸੀਂ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਕਿ ਸਾਡੇ ਜਿਹੜੇ ਸਿੰਘ ਜਾ ਰਹੇ ਆ, ਇਹ ਤੁਸੀਂ ਇੱਥੇ 10 ਮਹੀਨਿਆਂ ਤੋਂ ਅਸੀਂ ਬੈਠੇ ਸੀ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਜਿਹੜੀ ਆ ਗੱਲ ਰੱਖ ਰਹੇ ਸੀ। ਇਸ ਵੇਲੇ ਜਦੋਂ ਉਸ ਸਮੇਂ ਦੇ ਦੌਰਾਨ ਜਿਹੜੇ ਇਹਨਾਂ ਦੇ ਮੰਤਰੀ ਮੰਡਲ ਦੇ ਹੈਗੇ ਆ ਅਹੁਦੇਦਾਰ, ਉਹ ਸਾਰੇ ਬੋਲ ਰਹੇ ਆ ਕਿ ਕਿਸਾਨ ਜਿਹੜੇ ਆ ਟਰੈਕਟਰ ਟਰਾਲੀਆਂ ਛੱਡ ਕੇ ਆਪਣੀਆਂ ਕਾਰਾਂ ਤੇ, ਬੱਸਾਂ ਤੇ, ਟ੍ਰੇਨ ਤੇ ਪੈਦਲ ਆ ਜਾਣ। ਜੇ ਅੱਜ ਮਤਲਬ ਕਿ ਦੋਹਾਂ ਫੋਰਮਾਂ ਨੇ ਫੈਸਲਾ ਕਰ ਲਿਆ ਤੇ ਪੈਦਲ ਜਾਣ ਵਾਸਤੇ ਵੀ ਜਿਹੜੀਆਂ ਰੋਕਾਂ ਸਰਕਾਰ ਨੇ ਹੋਰ ਮਜ਼ਬੂਤ ਕਰ ਦਿੱਤੀਆਂ। ਅਸੀਂ ਕੀ ਦੇਸ਼ ਦੇ ਵਿੱਚ ਲੋਕਤੰਤਰ ਬਚਿਆ ਮਾੜਾ ਮੋਟਾ? ਸਾਨੂੰ ਨਹੀਂ ਲੱਗਦਾ ਕਿ ਭਾਰਤ ਦੇ ਵਿੱਚ ਕਿਤੇ ਲੋਕਤੰਤਰ ਬਚਿਆ। ਇਹ ਲੋਕਤੰਤਰ ਰਾਜ ਦੀਆਂ ਹੱਦਾਂ ਜਿਹੜੀਆਂ ਪਾਰ ਕਰਕੇ ਸਰਕਾਰ ਜਿਹੜੀ ਆ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਜਿਹੜੀਆਂ ਨੀਤੀਆਂ ਉਹ ਲਗਾਤਾਰ ਕ੍ਰੀਏਟ ਕਰ ਰਹੀ ਆ। ਲੋਕਾਂ ਦੇ ਸਾਹਮਣੇ ਇਸ ਵੇਲੇ ਵੱਡਾ ਸਵਾਲ ਆ ਕਿ ਲੋਕਾਂ ਨੇ ਕਾਰਪੋਰੇਟ ਦੀਆਂ ਨੀਤੀਆਂ ਦਾ ਜਿਹੜਾ ਜ਼ਬਰ ਜ਼ੁਲਮ ਸਹਿਣਾ ਕਿ ਜਾਂ ਸਰਕਾਰ ਦੇ ਨਾਲ ਲੋਹਾ ਲੈ ਕੇ ਆਪਣੀ ਮੰਗ ਮੰਗਵਾ।
ਰਣਜੀਤ ਸਿੰਘ ਜੀ, ਜਿਹੜੇ ਇੱਧਰਲੇ ਪਾਸੇ ਖੜੇ ਆ, ਇਹਨਾਂ ਦੀ ਗਿਣਤੀ 101 ਤੋਂ ਵੱਧ ਲੱਗਦੀ ਆ, ਤੇ ਫਿਰ ਸਾਰੇ ਅੱਗੇ ਵਧਣਗੇ ਜਾਂ 101 ਦੇ ਨਾਲ ਜਿਹੜੇ ਬਾਕੀ ਉਹਦਾ ਦੱਸ ਦਿਓ ਕੌਣ ਕੌਣ ਹੈਗੇ?
ਦੇਖੋ ਜੀ, ਸਾਡਾ ਜਿਹੜਾ 101 ਜਥਾ ਸਿੰਘਾਂ ਦਾ ਜਥਾ ਮਰਜੀਵੜਿਆਂ ਦਾ, ਉਹਨਾਂ ਦੀਆਂ ਬਾਏ ਨੇਮ ਲਿਸਟਾਂ ਬਣੀਆਂ।
ਉਹਨਾਂ ਦੇ ਬਕਾਇਦਾ ਫੋਨ ਨੰਬਰ, ਉਹਨਾਂ ਦੀ ਉਮਰ, ਉਹਨਾਂ ਦਾ ਪਿੰਡ ਪੀੜ ਐਡਰੈਸ ਲਿਖਿਆ।
ਕਹਿੰਦੇ ਇੱਕ ਫਾਰਮ ਵੀ ਭਰਿਆ ਗਿਆ ਸੀ, ਇਦਾਂ ਦਾ ਫਾਰਮ ਹੈਗਾ?
ਇਸ ਬਿਲਕੁਲ ਫਾਰਮ ਭਰਿਆ ਪਿਆ, ਮੈਂ ਦਿਖਾ ਸਕਦਾ ਤੁਹਾਨੂੰ। ਫਾਰਮ ਸਾਡੇ ਕੋਲ ਭਰੇ ਪਏ ਆ, ਇਹ ਫਾਰਮ ਸਾਡੇ ਕੋਲ ਪਏ ਆ। ਇਹਦੇ ਉੱਪਰ ਸਾਰੇ ਬੰਦਿਆਂ ਦੇ ਜਿਹੜੇ ਨਾਮ ਲਿਖੇ ਆ, ਹਾਜ਼ਰੀ ਲਾ ਕੇ ਬੈਰੀਕੇਡਿੰਗ ਤੋਂ ਅੰਦਰ ਆਏ ਆ। ਇਹ ਜਿਹੜੀਆਂ ਟੀਮਾਂ ਲਾਈਆਂ ਅਸੀਂ ਇਸ ਕਰਕੇ ਲਾਈਆਂ, ਇਸ ਪਾਸੇ ਤੇ ਸਾਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਜਿਹੜੇ ਆ ਉਹ ਵਲੰਟੀਅਰ ਖੜੇ ਆ, ਵੀ ਕੋਈ ਥੱਲਿਓਂ ਦੀ ਵੀ ਬੰਦਾ ਜਿਹੜਾ ਆ ਕੇ ਗੈਰ ਸਮਾਜੀ ਅਨਸਰ ਸਾਡੇ ਇਸ ਅੰਦੋਲਨ ਨੂੰ ਖਰਾਬ ਨਾ ਕਰੇ।
ਦੋਵੇਂ ਸਾਈਡਾਂ ਤੇ ਵਲੰਟੀਅਰ ਕਹਿ ਸਕਦੇ ਆ, ਜਿਹੜੇ ਸੈਂਟਰ 'ਚ ਹੈਗੇ ਆ ਮਰਜੀਵੜਿਆਂ ਦਾ ਜਥਾ ਹੈਗਾ, ਜਿਹੜੇ ਸਾਈਡਾਂ ਵਾਲੇ ਉਹ ਵਲੰਟੀਅਰ ਆ।
ਬਿਲਕੁਲ, ਜਿਹੜੇ ਸਾਈਡਾਂ ਤੇ ਖੜੇ ਆ ਉਹ ਵਲੰਟੀਅਰ ਆ, ਉਧਰਲੇ ਪਾਸੇ ਵੀ ਇਸੇ ਤਰੀਕੇ ਨਾਲ ਆ। ਆਹ ਜਿਹੜੇ ਪੰਡਾਲ ਦੇ ਵਿੱਚ ਬੈਠੇ ਆ ਇਹ ਮਰਜੀਵੜਿਆਂ ਦਾ ਜਥਾ ਹੈ।
ਵਲੰਟੀਅਰ ਨਾਲ ਵਧਣਗੇ ਅਗਲੇ ਪਾਸੇ ਕਿ ਕੇਵਲ 101 ਜਥਾ?
ਬਿਲਕੁਲ, ਵਲੰਟੀਅਰ ਜਿਹੜੇ ਆ ਇੱਥੇ ਰਹਿ ਕੇ ਸਾਰੀ ਜਿਹੜੀ ਆ ਆਪਣੇ ਇੱਥੋਂ ਦੀ ਨਿਗਰਾਨੀ ਕਰਨਗੇ ਕਿ ਕੋਈ ਗੈਰ ਸਮਾਜੀ ਅਨਸਰ ਆਣ ਕੇ ਸਾਡੇ ਇਸ ਅੰਦੋਲਨ ਨੂੰ ਖਰਾਬ ਨਾ ਕਰ ਸਕੇ, ਉਹਦੀ ਵਲੰਟੀਅਰ ਕਰਨਗੇ। ਤੇ ਇਹ ਜਿਹੜਾ ਮਰਜੀਵੜਿਆਂ ਦਾ ਜਥਾ ਆ ਇਹ ਬਿਲਕੁਲ ਦਿੱਤੇ ਹੋਏ ਸਮੇਂ ਦੇ ਨਾਲ ਜਿਹੜਾ ਵਾ ਉਹ ਅੱਗੇ ਵਧੂਗਾ।
ਧੰਨਵਾਦ ਜੀ। ਆਪਾਂ ਇਹਨਾਂ ਨਾਲ ਵੀਰਾਂ ਨਾਲ ਵੀ ਗੱਲਬਾਤ ਕਰ, ਤੁਸੀਂ ਵੀ ਅੱਗੇ ਵਧ ਰਹੇ ਹੋ ਜੀ?
ਹਾਂ ਹਾਂ, ਬਿਲਕੁਲ ਬਿਲਕੁਲ।
ਕੀ ਨਾਮ ਜੇ ਤੁਹਾਡਾ?
ਸਵਿੰਦਰ ਸਿੰਘ ਚਤਾਲਾ ਜੀ।
ਚਤਾਲਾ ਸਾਹਿਬ, ਚਤਾਲਾ ਸਾਹਿਬ ਫਿਰ ਜੁੜ ਚੁੱਕੇ ਆ। ਚਤਾਲਾ ਸਾਹਿਬ, ਕਿਵੇਂ ਵੇਖਦੇ ਹੋ, ਤੁਹਾਡੇ ਨਾਲ ਇੱਕ ਵੱਡਾ ਜਥਾ ਜਾ ਰਿਹਾ? ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ।
ਹਾਂ, ਉਹਦੇ ਵਿੱਚ ਇਹ ਵੀ ਜਿਹੜਾ ਜਥਾ ਸਾਡੇ ਨਾਲ 101 ਮੈਂਬਰੀ ਜਥਾ ਜਾ ਰਿਹਾ ਅਗਲੇ ਪਾਸੇ, ਬਿਲਕੁਲ ਪੀਸਫੁਲ ਤੇ ਸ਼ਾਂਤਮਈ ਹੈ। ਹੁਣ ਸਰਕਾਰ ਦਾ ਸਾਨੂੰ ਸਮਝ ਨਹੀਂ ਲੱਗਦੀ ਵੀ ਕੀ ਇਹਨਾਂ ਦੇ ਅੰਦਰ ਕੀ ਆ, ਬਾਹਰ ਕੀ, ਅੰਦਰ ਕੀ ਰਿਝੀ ਜਾਂਦਾ। ਅਸਲ 'ਚ ਜੋ ਸਾਡੀ ਸਮਝ ਦੇ ਵਿੱਚ ਆਉਂਦਾ ਵੀ ਇਹ ਬਦਨਾਮ ਕਰਨਾ ਚਾਹੁੰਦੇ ਆ ਪੰਜਾਬ ਦੇ ਕਿਸਾਨਾਂ ਨੂੰ, ਹਿੰਦੁਸਤਾਨ ਦੇ ਕਿਸਾਨਾਂ ਨੂੰ, ਵੀ ਇਹ ਕਿਸਾਨ ਕਸੂਨ ਨਹੀਂ ਗਏ, ਐਵੇਂ ਹੀ ਛੋਟੇ ਲੈ ਕੇ ਤੇ ਇਸ ਤਰ੍ਹਾਂ ਤੁਰੇ ਫਿਰਦੇ ਆ, ਇਕੱਠੇ ਕੁੱਟੇ ਹੋਏ ਫਿਰਦੇ ਆ, ਜਿਸ ਤਰ੍ਹਾਂ ਕਿ ਅੰਦੋਲਨ ਜੀਵੀ ਕਹਿੰਦੇ ਸੀ, ਦੂਜਾ ਤੀਜਾ ਇਹ ਟੈਗ ਦਿੰਦੇ ਸੀ, ਇਦਾਂ ਲੈ ਰਹੇ ਆ। ਪਰ ਜੇ ਇਸ ਡਿਸਪਲਿਨ ਦੇ ਨਾਲ ਸਾਰਾ ਮੀਡੀਆ ਵੇਖ ਰਿਹਾ ਵਾ, ਪੂਰਾ ਡਿਸਪਲਿਨ ਦੇ ਨਾਲ ਮੀਡੀਆ ਜਿਹੜਾ, ਅਸੀਂ ਰੈਸਕਿਊ ਟੀਮਾਂ ਵੀ ਬਣਾਈਆਂ ਵੀ ਇਹਨਾਂ ਦੀ ਨੀਤੀ ਤੇ ਸਾਨੂੰ ਸ਼ੱਕ ਹੈ ਵੀ ਜੇ ਸਾਨੂੰ ਗੋਲੀਆਂ ਮਾਰਦੇ ਆ, ਦੂਜਾ ਰੈਸਕਿਊ ਟੀਮਾਂ ਵੀ ਹੈਗੀਆਂ ਜਿਨ੍ਹਾਂ ਨੇ ਚੁੱਕ ਕੇ ਲਿਆਉਣਾ, ਐਂਬੂਲੈਂਸਾਂ ਖਲੋਤੀਆਂ।
ਰੈਸਕਿਊ ਟੀਮ ਤੁਹਾਨੂੰ ਚੁੱਕ ਕੇ ਲਿਆਉਣ ਵਾਸਤੇ ਬਣਾਈ ਹੋਈ?
ਹਾਂ ਬਿਲਕੁਲ, ਰੈਸਕਿਊ ਟੀਮਾਂ ਵੀ ਸਾਡੇ ਨਾਲ ਹੈਗੀਆਂ, ਰੈੱਡ ਕਰਾਸ ਟੀਮਾਂ ਸਾਡੇ ਨਾਲ ਹੈਗੀਆਂ। ਬਕਾਇਦਾ ਤੌਰ ਤੇ ਬਿਲਕੁਲ ਡਿਸਪਲਿਨ ਹੈ, ਪ੍ਰਬੰਧ ਜਿਹਨੂੰ ਕਹਿੰਦਾ ਵੀ ਐ ਜਿਸ ਤਰ੍ਹਾਂ ਸਰਕਾਰ ਉਹ ਤਰ੍ਹਾਂ ਦਾ ਅਸੀਂ ਪ੍ਰਬੰਧ ਕੀਤਾ। ਪਰ ਅਸੀਂ ਨਹੀਂ ਚਾਹੁੰਦੇ ਵੀ ਇਹ ਸਾਨੂੰ ਇਦਾਂ ਕਰਨਾ, ਅਸੀਂ ਚਾਹੁੰਦੇ ਆ ਵੀ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਇਹ ਹਾਲਾਤ ਪੈਦਾ ਨਾ ਕੀਤੇ ਜਾਣ।
ਧੰਨਵਾਦ ਜੀ। ਇਧਰਲੇ ਪਾਸੇ ਹੋਰ ਵੀ ਸਾਡੇ ਨਾਲ ਖੜਾ, ਤੁਸੀਂ ਵੀ ਜਾ ਰਹੇ ਜੀ ਅਗਲੇ?
ਜੀ ਜੀ।
ਜਥੇ 'ਚ ਨਾਮ ਆ ਤੁਹਾਡਾ?
ਹਾਂਜੀ, ਜਥੇ ਨਾਮ ਹੈ ਜੀ।
ਮਰਜੀਵੜਾ ਜਥਾ ਜਿਹੜਾ।
ਜੀ, ਬੜੇ ਜਥੇ ਜੀ।
ਕੀ ਸੋਚ ਰਹੇ ਹੋ? ਘਰੇ ਸਾਰਾ ਕੁਝ ਦੱਸਿਆ ਹੋਇਆ ਕਿ ਮਰਜੀਵੜੇ ਜਥੇ ਦੇ ਨਾਲ ਜਾ ਰਿਹਾ, ਕੁਝ ਵੀ ਭਾਣਾ ਵਾਪਰ ਸਕਦਾ? ਮਰਜੀਵੜੇ ਦਾ ਮਤਲਬ ਹੀ ਮਰ ਜਾਣਾ ਹੁੰਦਾ।
ਜੀ, ਅਸੀਂ ਤਾਂ ਪੂਰੀ ਤਿਆਰੀ ਨਾਲ ਆਏ ਹਾਂ ਜੀ। ਆ ਕਫਨ ਬੰਨ੍ਹ ਕੇ ਸਿਰ ਤੇ ਬੰਨ੍ਹਿਆ ਕਫਨ, ਤਿਆਰੀ ਹੈ ਜੋ ਮਰ ਅਸੀਂ। ਮੈਂ ਬਾਰਡਰ ਸਿਕਿਉਰਿਟੀ ਫੋਰਸ ਵਿੱਚ ਰਿਟਾਇਰਮੈਂਟ ਹੈ ਜੀ, 35 ਸਾਲ ਮੈਂ ਨੌਕਰੀ ਕਰਕੇ ਆਇਆ, ਲੇਕਿਨ ਅਸੀਂ ਬੰਦੀ ਸਿੰਘਾਂ ਦੇ ਮੋਰਚੇ ਵੀ ਕੰਮ ਕਰਦੇ ਹਾਂ। ਔਰ
ਹੁਣ ਵੀ ਬਾਰਡਰ ਤੇ ਹੀ ਹੋ। ਵੈਸੇ ਮੈਂ ਪਹਿਲਾਂ ਜਦੋਂ ਜਿੰਨੀ ਵਾਰੀ ਆਇਆ ਸੀ, ਕਲੀਅਰ ਬਾਲਾ ਜੀ, ਇੱਥੇ ਗੱਲ ਜ਼ਿਕਰ ਚੱਲਦਾ ਹੁੰਦਾ ਸੀ ਕਿ ਸ਼ਾਇਦ ਵਾਹਗਾ ਬਾਰਡਰ, ਬਾਕੀ ਬਾਰਡਰ ਭੁੱਲ ਗਏ ਸੀ ਲੋਕ ਤੇ ਇਹਨਾਂ ਬਾਰਡਰ ਨੂੰ ਯਾਦ ਕਰਨ ਲੱਗ ਪਏ ਸੀ, ਖਨੌਰੀ ਤੇ ਸ਼ੰਭੂ।
ਕਹਿੰਦੇ ਹੁੰਦੇ ਸੀ ਲੋਕ ਕਿ ਖਨੌਰੀ, ਸ਼ੰਭੂ, ਸਿੰਘੂ, ਟਿੱਕਰੀ, ਇਹ ਬਾਰਡਰ ਯਾਦ ਹੋ ਗਏ।
ਇਹ ਤਾਂ ਜੀ ਅਸਲੀ ਬਾਰਡਰ ਨਾਲੋਂ ਵੀ ਸਖਤ ਬਾਰਡਰ ਕਰਤੇ ਜੀ। ਅਸੀਂ ਅਸਲੀ ਬਾਰਡਰ ਦੀ ਡਿਊਟੀ ਕੀਤੀ ਹੈ, ਉਹਨਾਂ ਨਾਲੋਂ ਵੀ ਸਖਤ ਬਾਰਡਰ ਕਰਿਆ ਪਿਆ ਇਹਨਾਂ ਨੇ। ਅਸੀਂ ਜਿਹੜਾ ਓਰੀਜਨਲ ਬਾਰਡਰ ਹੈ ਭਾਰਤ, ਪਾਕਿਸਤਾਨ, ਬੰਗਲਾਦੇਸ਼, ਉਹਦੇ ਵੀ ਡਿਊਟੀਆਂ ਕਰਕੇ ਆਏ ਹੋਏ ਹਾਂ ਅਸੀਂ।
ਅੱਗੇ ਵਧੋਗੇ ਹੁਣ?
ਵਧਾਂਗੇ ਜੀ, ਵਧਾਂਗੇ।
ਹਾਂ ਜੀ, ਹਾਂ ਜੀ, ਜਾ ਰਹੇ।
ਕੀ ਨਾਮ ਜੀ ਤੁਹਾਡਾ?
ਨਵਤੇਜ ਸਿੰਘ ਹੈ ਜੀ।
ਕਿਹੜੇ ਇਲਾਕੇ ਤੋਂ ਤੁਸੀਂ?
ਹਮੇ ਉਰੇ ਬਾਰਡਰ ਵੀ ਲਾ ਗਏ ਜੀ, ਪਿੰਡ ਉਕਸੀ ਖਲਾਸਪੁਰ ਨੇੜੇ ਹੀ ਹੈ। ਹਾਂ ਜੀ।
ਫਿਰ ਨਾਲ ਜਾਓਗੇ ਤੁਸੀਂ ਵੀ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਨਹੀਂ ਜੀ, ਆਪਣੀ ਜਥੇਬੰਦੀ ਨੂੰ ਇਹ ਜਾ ਰਹੇ ਨੇ ਦੋ ਸਿੰਘ।
ਇਹਨਾਂ ਦੀ ਅਸੀਂ ਸਾਰੇ ਅਗਵਾਈ ਕਰ ਰਹੇ ਹਾਂ ਜੀ। ਹਾਂ, ਇਹ ਪੂਰੀ ਦਲੇਰੀ ਨਾਲ ਹੈ। ਜੋ ਸਰਕਾਰ ਨੇ ਸਾਨੂੰ 10 ਮਹੀਨੇ ਤੋਂ ਉੱਥੇ ਲਗਾਤਾਰ ਬਿਠਾਇਆ, ਉਦੋਂ ਹੁਣ ਸਾਡਾ ਕੋਈ ਹੋਰ ਚਾਰਾ ਨਹੀਂ ਸੀ। ਉਹਨਾਂ ਨੇ ਕਹਿ ਵੀ ਲਿਆ ਵੀ ਤੁਸੀਂ ਟ੍ਰੇਨਾਂ ਰਾਹੀਂ, ਗੱਡੀਆਂ ਰਾਹੀਂ ਆ ਜਾਓ, ਪਰ ਅੱਜ ਸਰਕਾਰ ਸਾਡੇ ਮਜੀਵੜੇ ਜਿਹੜਾ 101 ਦਾ ਜਥਾ ਜਾ ਰਿਹਾ ਦੋਨੇ ਮੋਰਚਿਆਂ ਦੇ ਗੈਰ ਰਾਜਨੀਤਿਕ ਮੋਰਚੇ ਤੋਂ, ਇਹ ਸਰਕਾਰ ਨੂੰ ਰਸਤਾ ਖੋਲ੍ਹਣਾ ਚਾਹੀਦਾ ਸੀ। ਅਸੀਂ ਕਿਹੜਾ ਬੰਬ ਲਈ ਜਾ ਰਹੇ ਹਾਂ, ਕੁਛ ਵੀ ਨਹੀਂ ਲੈ ਰਹੇ, ਖਾਲੀ ਹੱਥ ਜਾ ਰਹੇ ਹਾਂ, ਸ਼ਾਂਤਮਈ ਜਾ ਰਹੇ ਹਾਂ, ਵਾਹਿਗੁਰੂ ਦਾ ਜਪ ਕਰਦੇ ਜਾਣਗੇ। ਜਿਹਨੇ ਵੀ 101 ਬੰਦਾ ਸਾਡਾ ਇਹ ਵਾਹਿਗੁਰੂ ਸਤਿਨਾਮ ਦਾ ਜਪ ਕਰਕੇ ਅੱਗੇ ਜਾਣਗੇ, ਉਹਨਾਂ ਨੂੰ ਜਾਣ ਦੇਣਾ ਚਾਹੀਦਾ। ਪਰ ਬਾਰਡਰ ਤੇ ਏਦਾਂ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ ਉਸ ਤਰ੍ਹਾਂ ਦਾ ਪ੍ਰਬੰਧ ਕੀਤਾ ਵਾ। ਪਾਕਿਸਤਾਨ ਵੀ ਇੰਨਾ ਪ੍ਰਬੰਧ ਨਹੀਂ ਕੀਤਾ ਵਾ ਜਿੰਨਾ ਸਾਡਾ ਭਾਰਤ ਸਰਕਾਰ ਨੇ ਇੱਥੇ ਪ੍ਰਬੰਧ ਕੀਤਾ। ਪ੍ਰਧਾਨ ਆਪਣੇ ਭਾਰਤ ਦੇ ਰਾਸ਼ਟਰਪਤੀ ਸਾਹਿਬ, ਖੇਤੀਬਾੜੀ ਮੰਤਰੀ ਕਹਿ ਰਹੇ ਵੀ ਇਹਨਾਂ ਦਾ ਮਸਲਾ ਹੱਲ ਕਰੋ। ਅਸੀਂ ਰਾਸ਼ਟਰਪਤੀ ਨੂੰ ਵੀ, ਉਪ ਰਾਸ਼ਟਰਪਤੀ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਤੋਂ ਰਸਤਾ ਖੁਲਾਓ, ਅਸੀਂ ਸ਼ਾਂਤਮਈ ਆ ਰਹੇ ਹਾਂ, ਕੋਈ ਸਾਡੇ ਕੋਲ ਕੁਛ ਨਹੀਂ। ਇੱਕ ਸਾਡੇ ਮਜੀਬੜੇ ਜਨੇ ਵੀ ਜਥਾ 101 ਦਾ, ਇਹਨਾਂ ਪਾਸ ਝੰਡੇ ਨੇ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਗੇ। ਸਾਨੂੰ ਇਹ ਬਸ ਹੋਰ ਕੁਛ ਨਹੀਂ। ਇਹਨਾਂ ਨੂੰ ਕਾਹਦਾ ਡਰ ਪਿਆ ਸਰਕਾਰ ਨੂੰ? ਹਰਿਆਣਾ ਸਰਕਾਰ ਔਰ ਭਾਰਤ ਸਰਕਾਰ ਔਰ ਪੰਜਾਬ ਸਰਕਾਰ, ਇਹ ਸਾਰੇ ਮਿਲੇ ਹੋਏ ਨੇ।
ਪੰਜਾਬ ਸਰਕਾਰ ਹੋਵੇ ਭਾਵੇਂ ਭਾਰਤ ਸਰਕਾਰ, ਉਹ ਕਹਿੰਦੇ ਕਿ ਸਾਰੇ ਰਲੇ ਮਿਲੇ ਆ। ਰਣਜੀਤ ਸਿੰਘ ਕਲੇਰਵਾਲਾ ਜੀ ਕੁਝ ਕਹਿ ਰਹੇ ਸੀ। ਕਲੇਰਵਾਲਾ ਸਾਹਿਬ,
ਸਾਡੇ ਨਾਲ ਜਿਹੜੇ ਸਿੰਘ ਇੱਥੇ ਜਾ ਰਹੇ ਆ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਆ ਇੱਕ ਸਾਡੇ ਜਿਹੜੇ ਪਿੰਡ ਦੇ ਆ, ਉਦੋਂ ਕੇ ਕਲਾਂ ਪਿੰਡ ਆ, ਉਹਨਾਂ ਦੇ ਤਿੰਨ ਸਿੰਘ ਆ। ਉਹਨਾਂ ਦੇ ਵਿੱਚੋਂ ਦੇਖੋ ਆ ਸਾਡਾ ਭਰਾ ਆ, ਇਹ ਉਹਨਾਂ ਦੇ ਹੱਥ ਜਿਹੜੇ ਆ ਉਹ ਵੀ ਮਤਲਬ ਕਿ ਸਿੱਧੇ ਨਹੀਂ ਹੁੰਦੇ। ਇਹਨਾਂ ਕੋਲੋਂ ਵੀ ਖਤਰਾ ਮੰਨਦੀ ਆ ਸਰਕਾਰ ਕੀ ਇਹਨਾਂ ਨੇ ਨਾਲ ਜਾਣਾ।
ਇਹਨਾਂ ਨਾਲ ਜਾਣਾ ਇਹਨਾਂ ਨੇ ਵੀ?
ਉਹਨਾਂ ਦੇ ਤੁਸੀਂ ਹੱਥ ਦੇਖ ਸਕਦੇ ਜੇ, ਮਤਲਬ ਕਿ ਹੱਥ ਜਿਹੜੇ ਸਿੱਧੇ ਨਹੀਂ ਹੁੰਦੇ, ਉਹਨਾਂ ਨੇ ਝੰਡਾ ਵੀ ਫੜਿਆ ਤੇ ਮਤਲਬ ਕਿ ਉਹਨਾਂ ਕੋਲ ਝੰਡਾ ਵੀ ਸਹੀ ਤਰੀਕੇ ਨਾਲ। ਕੀ ਸਰਕਾਰ ਇਹਨਾਂ ਬੰਦਿਆਂ ਕੋਲੋਂ ਕੀ ਸਰਕਾਰ ਨੂੰ ਖਤਰਾ ਆ? ਆਪਣਾ ਹੱਕ ਮੰਗਣ ਵਾਸਤੇ ਜਾ ਰਹੇ ਆ ਕਿ ਸਾਡੇ ਬੱਚਿਆਂ ਦੀ ਰੋਜੀ ਰੋਟੀ ਬਚੀ ਰਹਿ ਜੇ। ਇਹਨਾਂ ਬੰਦਿਆਂ ਕੋਲੋਂ ਵੀ ਸਰਕਾਰ ਖਤਰਾ। ਐਡੀ ਐਡੀ ਤਗੜੀ ਬੈਰੀਕੇਟਿੰਗ ਕੀਤੀ ਆ। ਕੀ ਇੱਥੇ ਕੋਈ ਪਾਕਿਸਤਾਨ ਦਾ ਬਾਰਡਰ ਆ? ਸਾਡਾ ਆਪਣਾ ਦੇਸ਼ ਆ, ਸਾਡੇ ਆਪਣੇ ਦੇਸ਼ ਦੀ ਰਾਜਧਾਨੀ ਆ ਜਿੱਥੇ ਅਸੀਂ ਜਾਣਾ ਚਾਹੁੰਦੇ ਆ। ਤੇ ਕੀ ਸਾਨੂੰ ਸਰਕਾਰ ਕੋਲੋਂ ਪਰਮਿਸ਼ਨ ਲੈ ਕੇ ਜਾਣਾ ਪਊਗਾ? ਅਸੀਂ ਕਹਿੰਦੇ ਜੇ ਸਰਕਾਰ ਨੇ ਸਾਨੂੰ,
ਉਹ ਵੀ ਕਹਿ ਰਹੇ ਆ ਦਿੱਲੀ ਚ ਤਾਂ ਤੁਸੀਂ ਪਰਮਿਸ਼ਨ ਲਈ ਨੀ ਗੀ, ਉਦਾਂ ਹੀ ਆਉਣਾ ਚਾਹੁੰਦੇ ਹੋ ਤੁਸੀਂ।
ਜੇ ਸਰਕਾਰ ਨੇ ਸਾਨੂੰ ਪਰਮਿਸ਼ਨ ਦੇਣੀ ਦਿੱਲੀ ਆਉਣ ਦੀ ਤੇ ਸਾਡੀਆਂ ਸਰਕਾਰ ਮੰਗਾਂ ਮੰਨ ਲੇ।
ਸਾਨੂੰ ਉਹਨਾਂ ਨੂੰ ਪਰਮਿਸ਼ਨ ਦੇ ਦੇਵੇ ਨਾ। ਅਸੀਂ ਤੇ ਕਹਿੰਦੇ ਵੀ ਆਲਰੇਡੀ ਏਜੰਸੀਆਂ ਤੁਹਾਡੇ ਕੋਲ ਹੈਗੀਆਂ ਖਰੀਦਣ ਵਾਸਤੇ, ਸਾਰੀਆਂ ਏਜੰਸੀਆਂ ਹੈਗੀਆਂ, ਤੁਸੀਂ ਖਰੀਦ ਦਾ ਉਹਨਾਂ ਨੂੰ ਅਧਿਕਾਰ ਦਿਓ, ਉਹ ਖਰੀਦ ਕਰਨ ਤੇ ਅਸੀਂ ਮਾਣ ਨਾਲ ਅਨਾਜ ਪੈਦਾ ਕਰਕੇ ਆਪਣੇ ਦੇਸ਼ ਦੇ ਪੂਲ ਵਿੱਚ ਹੋਰ ਵੱਧ ਤੋਂ ਵੱਧ ਜਿਹੜਾ ਅਨਾਜ ਪਾਈਏ, ਸਾਡੇ ਦੇਸ਼ ਦਾ ਕਿਸਾਨ ਵੀ ਸੌਖਾ ਹੋਵੇ, ਸਾਡੇ ਦੇਸ਼ ਦੇ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਸਸਤਾ ਅਨਾਜ ਮਿਲ ਸਕੇ। ਸਾਡੀ ਪਾਲਿਸੀ ਤੇ ਇਹ ਆ। ਪਰ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਇਸ ਤਰੀਕੇ ਨਾਲ ਮਾਹੌਲ ਕ੍ਰੀਏਟ ਕਰ ਰਹੀਆਂ ਕਿ ਜਿਵੇਂ ਕਿਤੇ ਬਾਹਰਲੇ ਦੇਸ਼ ਤੋਂ ਕੋਈ ਇੱਥੇ ਅਟੈਕ ਕਰਨ ਵਾਸਤੇ ਆ ਰਿਹਾ ਹੋਵੇ। ਅਸੀਂ ਕਹਿਣਾ ਚਾਹੁੰਦੇ ਕਿ ਅਸੀਂ ਬੜੇ 10 ਮਹੀਨਿਆਂ ਤੋਂ ਪੀਸਫੁਲੀ ਬੈਠੇ ਆ ਤੇ ਹੁਣ ਵੀ ਗਾਹਾਂ ਜੇ ਦਿੱਲੀ ਵੱਲ ਨੂੰ ਚਾਲੇ ਪਾਉਣੇ ਆ ਤੇ ਬੜੇ ਪੀਸਫੁਲੀ ਤਰੀਕੇ ਨਾਲ ਸਾਡੇ
ਵੀਰਾਂ ਨਾਲ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਹੋਰ ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਤੁਹਾਡੇ ਹੱਥਾਂ ਨੂੰ ਕੀ ਪ੍ਰੋਬਲਮ ਹੈਗੀ ਵੈਸੇ?
ਮੈਨੂੰ ਜੀ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀਗਾ 15-16 ਸਾਲ ਪਹਿਲਾਂ।
ਹੁਣ ਹੱਥ ਨਹੀਂ ਬਿਲਕੁਲ ਕੰਮ ਨਹੀਂ ਕਰਦਾ?
ਮਤਲਬ ਕੰਮ ਕਰ ਰਿਹਾ, ਰੋਟੀ ਪਾਣੀ ਪ੍ਰਸ਼ਾਦਾ ਛਕ ਲਈਦਾ ਤੇ ਨਹਾ ਵੀ ਲਈਦਾ ਤੇ ਕੱਪੜੇ ਲਾਹੁਣੇ ਪਾਉਣੇ ਉਹ ਵੀ ਕਰ ਲਈਦੇ, ਪਰ ਬਟਨ ਨਹੀਂ ਖੋਲਦੇ ਜਿਸ ਤਰ੍ਹਾਂ ਕੋਈ।
ਤੇ ਤੁਸੀਂ ਵੀ ਅੱਗੇ ਵਧ ਰਹੇ ਹੋ, ਮਰਜੀਵੜਿਆਂ ਦੇ ਜਥੇ ਵਿੱਚ ਜਾ ਰਹੇ ਹੋ?
ਹਾਂਜੀ, ਮੈਂ ਜਾ ਰਿਹਾ ਜੀ, ਮੈਨੂੰ ਦਰਦ ਹੈ ਜੀ। ਹਾਂ, ਸਾਡਾ ਜੋ ਹੈ ਕਿ ਝੋਨੇ ਦਾ ਇਹਨਾਂ ਨੇ ਦੁਰਦਸ਼ਾ ਕੀਤੀ ਨਾ ਮੰਡੀਆਂ 'ਚ, ਉਹਦੇ ਕਾਰਨ ਕਰਕੇ ਵੇਖ ਕੇ ਸਾਨੂੰ ਦੁੱਖ ਆ। ਮੈਂ ਵੀ 6-7 ਕਿੱਲੇ ਦੀ ਵਾਹੀ ਕੀਤੀ ਹੋਈ ਆ ਤੇ ਆਪਣੇ ਨਾਲ ਵੇਖ ਕੇ ਮੈਨੂੰ ਸਾਰੇ ਭਰਾਵਾਂ ਦਾ ਦੁੱਖ ਆਇਆ ਵੀ ਇਹ ਕੀ ਹੋ ਰਿਹਾ।
ਝੋਨੇ ਦੀ ਕੀ ਦੁਰਦਸ਼ਾ ਹੋਈ ਇਸ ਵਾਰ?
ਜੀ, ਮੰਡੀਆਂ ਦੇ ਵਿੱਚ ਕੋਈ ਨਾ ਖਰੀਦ ਆ ਸਰਕਾਰੀ ਦਾ ਚੁਕਾਈ ਆ ਤੇ ਨਾ ਉਹਦਾ ਕੋਈ ਰੇਟ ਆ, ਨਾ ਉਹਦੀ ਕੋਈ ਤਰੀਕ ਫਿਕਸ ਆ ਵੀ ਕਦੋਂ ਤੋਂ ਰੇਟ ਅਸੀਂ ਸਰਕਾਰੀ ਦੇਵਾਂਗੇ। ਜੇ ਹੈਗਾ ਸਰਕਾਰੀ ਤਾਂ ਆਹ ਮੋਚਰ ਤੇ ਮੋਚਰ ਕੋਈ ਨਹੀਂ ਚੈੱਕ ਕਰਦਾ। ਸੁੱਕੇ ਝੋਨੇ ਦਾ ਮੋਚਰ ਕਿਹਨਾਂ ਕੋਲ ਆਊਗਾ? ਉਹ ਵੀ ਨਹੀਂ ਚੈੱਕ ਕੀਤਾ ਇਹਨਾਂ ਨੇ। ਉਹ ਲੁੱਟ ਖਸੁੱਟ ਚੱਲ ਰਹੀ ਵੀ ਇੱਕੋ ਰੇਟ ਸਾਰੇ ਦਾ, ਗਿੱਲਾ ਲੈ ਸੁੱਕਾ ਲੈ ਉਹ। ਤੇ ਮੰਡੀਆਂ ਦੇ ਵਿੱਚ ਕਿਸਾਨ ਜਿਹੜਾ ਆ ਬਹੁਤ ਐ ਕੀ ਪਰੇਸ਼ਾਨ ਹੋਇਆ, ਘਾਟਾ ਵੀ ਖਾਧਾ ਕਿਸੇ ਨੇ। ਮਤਲਬ ਜਿੱਦਾਂ ਮੇਰੇ ਕੋਲ 6 ਕਿੱਲੇ ਤੇ ਮੈਨੂੰ ਘੱਟੋ ਘੱਟ 45-50 ਹਜ਼ਾਰ ਦਾ ਘਾਟਾ ਪਿਆ। ਇਸੇ ਤਰ੍ਹਾਂ ਜਿੰਨਾ ਜਿੰਨਾ ਕਿਸੇ ਦੀ ਬਿਜਾਈ ਆ, ਬਿਜਾ ਦਾ, ਉਹਨਾਂ ਦਾ ਘਾਟਾ ਚੁੱਕਿਆ ਹੈ ਕੀ। ਤੇ ਇਹ ਜਿਹੜਾ ਇਹ ਸਾਥੋਂ ਸਹਿਣ ਨਹੀਂ ਹੋ ਸਕਦਾ। ਹਾਂ।
ਤੇ ਹੁਣ ਅਗਲੇ ਪਾਸੇ ਵਧੋਗੇ ਨਾਲ ਫਿਰ?
ਹਾਂ ਜੀ, ਆਪਣੇ ਇਸੇ ਮੰਗਾਂ ਵਾਸਤੇ ਅਸੀਂ ਦਿੱਲੀ ਵਾਸਤੇ ਤੁਰੇ ਸੀ ਪਹਿਲਾਂ ਵੀ, ਉਹ ਇਹਨਾਂ ਨੇ ਰੋਕਿਆ।
ਤੇ ਜੇ ਅਗਲੇ ਪਾਸੇ ਰੋਕਿਆ ਜਾਂਦਾ?
ਜੇ ਰੋਕਿਆ ਜਾਂਦਾ ਤਾਂ ਅਸੀਂ ਜਾਨਾਂ ਵਾਰ ਸਕਦੇ ਹਾਂ। ਅਸੀਂ ਆਖਰੀ ਆਖਰੀ ਦਮ ਤੱਕ ਜਾਵਾਂਗੇ। ਕੋਈ ਡੰਡਾ ਨਹੀਂ ਕੋਈ ਸਾਡੇ ਕੋਲ, ਆਹ ਝੰਡੇ ਦਾ ਕਰਕੇ ਡੰਡਾ ਲਿਆ ਆਪਾਂ। ਹਾਂਜੀ, ਕੋਈ ਹਥਿਆਰ ਨਹੀਂ ਹੈਗਾ, ਖਾਲੀ ਹੱਥ ਜਾ ਰਹੇ ਹਾਂ, Handicap ਵੀ ਜਾ ਰਹੇ ਹਾਂ। ਤੁਸੀਂ ਦੱਸੋ ਵੀ ਇਹਨੂੰ ਵੱਧ ਕੀ ਹੋ ਸਕਦਾ?
ਕਹਿੰਦੇ ਕਿ ਹਥਿਆਰ ਵੀ ਕੋਈ ਨਹੀਂ ਹੈਗਾ, ਹੈ ਵੀ Handicap ਆ ਮੈਂ, ਤੇ ਸਾਡੇ ਕੋਲ ਕਾਹਦਾ ਖਤਰਾ?
ਦੇਖੋ ਜੀ, ਇਹ ਗੱਲ ਆ ਹੌਸਲੇ ਦੀ। ਜਿਹੜੇ ਇਨਸਾਨ ਨੇ ਇਹ ਗੱਲ ਸੋਚ ਲਈ ਕਿ ਜਿਹੜੇ ਕਾਰਜ ਵਾਸਤੇ ਮੈਂ ਚੱਲਿਆ ਉਹ ਕਾਰਜ ਬਹੁਤ ਵੱਡਾ ਵਾ, ਉਹ ਦੇਸ਼ ਦੇ ਲੋਕਾਂ ਦੇ, ਆਮ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਵਾਸਤੇ ਕਾਰਜ ਆ, ਲੋਕਾਂ ਦੇ ਬੱਚਿਆਂ ਦਾ ਭਵਿੱਖ ਬਚਾਉਣ ਵਾਲਾ ਕਾਰਜ ਆ, ਫਿਰ ਉਹ ਮਰਜੀਵੜਿਆਂ ਦੇ ਜਥੇ ਦੇ ਵਿੱਚ ਸ਼ਾਮਲ ਹੋਏ ਆ। ਉਹਨਾਂ ਨੂੰ ਇਸ ਗੱਲ ਦਾ ਸਾਰਾ ਕੁਝ ਪਤਾ।
ਕਿ ਜਿਹੜੀ ਭਾਰਤ ਦੀ ਸਰਕਾਰ ਆ ਉਹਦਾ ਕਰੂਪ ਚਿਹਰਾ ਅਸੀਂ 10 ਮਹੀਨੇ ਪਹਿਲਾਂ ਵੀ ਇੱਥੇ ਜਿਹੜਾ ਨੰਗਾ ਹੁੰਦਾ ਵੇਖਿਆ ਸੀਗਾ, ਉਹਨਾਂ ਨੇ ਲੋਕਾਂ ਦੇ ਉੱਤੇ ਤਸ਼ੱਦਦ ਢਾਇਆ ਸੀ। ਇਸ ਵੇਲੇ ਵੀ ਇਹਨਾਂ ਦੇ ਮਨ 'ਚ ਵੀ ਆ ਕਿ ਸਰਕਾਰ ਸਾਡੇ ਉੱਤੇ ਤਸ਼ੱਦਦ ਢਾਊਗੀ, ਪਰ ਅਸੀਂ ਜੇ ਇਹਨਾਂ ਨੂੰ ਨਾਮ ਮਰਜੀਵੜੇ ਦਿੱਤਾ ਤੇ ਇਹ ਆਪਣਾ ਜਿਹੜਾ ਮਰਜੀਵੜਿਆਂ ਦਾ ਰੂਪ ਜਿਹੜਾ ਰੋਲ ਆ ਉਹ ਵੀ ਅਦਾ ਕਰ ਰਹੇ।
ਧੰਨਵਾਦ ਜੀ। ਹੋਰ ਵੀ ਵੀਰ ਸਾਡੇ ਨਾਲ ਆ ਜਿਹੜੇ ਦਿੱਲੀ ਵਾਲੇ ਪਾਸੇ ਨੂੰ ਵਧ ਰਹੇ ਆ। ਕੀ ਨਾਮ ਜੇ ਤੁਹਾਡਾ?
ਬੁੱਧ ਸਿੰਘ ਜੀ, ਪਿੰਡ ਉਦੋਂ ਗਏ।
ਤੁਸੀਂ ਵੀ ਮਰਜੀਵੜੇ ਜਥੇ ਜਾ ਰਹੇ ਹੋ ਤੁਸੀਂ ਅਗਲੇ ਪਾਸੇ?
ਹਾਂ, ਜਾ ਰਹੇ ਹਾਂ ਜੀ।
ਤੇ ਜੇ ਅਗਲੇ ਪਾਸੇ ਕੋਈ ਕਾਰਵਾਈ ਹੁੰਦੀ ਆ, ਕੋਈ ਨੁਕਸਾਨ ਹੋ ਜਾਂਦਾ?
ਕਾਰਵਾਈ ਦੇ ਵੀਰ ਜੀ ਤੁਸੀਂ ਜਾਣਦੇ ਹੋ ਜੀ, ਅੱਜ ਦੇ ਦਿਨ ਮਹਾਰਾਜ ਨੇ ਸ਼ਹੀਦੀ ਦਿੱਤੀ ਗੁਰੂ ਤੇਗ ਬਹਾਦਰ ਜੀ ਨੇ, ਤੇ ਸ਼ਹੀਦੀਆਂ ਪਾਉਣ ਆਏ ਆ। ਮੰਗਾਂ ਸਾਡੀਆਂ ਆ ਪਹਿਲੀ ਵਾਲੀਆਂ ਦਿੱਲੀ ਵਾਲੀਆਂ, ਕੋਈ ਮੰਗਦੇ ਕੋਈ ਮਨਜ਼ੂਰੀ ਨਹੀਂ ਦਿੰਦੇ, ਕੋਈ ਕਰਦੇ ਨਹੀਂ। ਹੁਣ ਸ਼ਹੀਦੀਆਂ ਪਾਉਣ ਵਾਸਤੇ ਆਏ ਆ ਵੀ ਜੋ ਮਰਜ਼ੀ ਕਰਨ, ਗਾੜੀ ਹੱਥ ਨਹੀਂ ਚੁੱਕਾਂਗੇ ਅਸੀਂ। ਉੱਦਾਂ ਮਾਰਨੇ, ਏਦਾਂ ਮਰਾਂਗੇ ਹੁਣ ਗਾੜੀ ਇਹਨਾਂ ਦੇ, ਕੋਈ ਹੱਥ ਨਹੀਂ ਚੁੱਕਾਂਗੇ, ਮਰਨ ਵਾਸਤੇ ਆਏ ਆ।
ਧੰਨਵਾਦ ਜੀ। ਇਧਰਲੇ ਪਾਸੇ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਮਰਜੀਵੜਾ ਜਥਾ ਵਾ ਜਿਹੜਾ ਦਿੱਲੀ ਵਾਲੇ ਪਾਸੇ ਨੂੰ ਕੂਚ ਕਰ ਲਿਆ। ਸੁਰਿੰਦਰ ਸਿੰਘ ਚੌਟਾਲਾ ਜੀ ਨਾਲ ਗੱਲ ਹੋਈ, ਸਤਨਾਮ ਸਿੰਘ ਜੀ ਪੰਨੂ ਜਿਹੜੇ ਕਿ ਉਸ ਜਥੇ ਦੇ ਵਿੱਚ ਆਣ ਕੇ ਬੈਠ ਚੁੱਕੇ ਆ। ਥੋੜੀ ਦੇਰ ਤੱਕ ਅੱਗੇ ਵਧਿਆ ਜਾਊਗਾ। ਇਸ 101 ਮਰਜੀਵੜੇ ਦਾ ਜਥਾ ਸੀ ਜਿਹੜਾ ਇਹਨੇ ਦਿੱਲੀ ਵਾਲੇ ਪਾਸੇ ਨੂੰ ਕੂਚ ਕਰਨਾ ਵਾ। ਹੁਣ ਸਤਨਾਮ ਸਿੰਘ ਜੀ ਪੰਨੂ ਜਿਹੜੇ ਕਿ ਇੱਥੇ ਇਸ ਟਾਈਮ ਤੇ ਪਹੁੰਚ ਗਏ ਆ। ਪੰਨੂ ਸਾਹਿਬ, ਹੋ ਗਈਆਂ ਜੀ ਤਿਆਰੀਆਂ ਅੱਗੇ ਵਧਣ ਦੀਆਂ ਪੂਰੀਆਂ ਜੀ?
ਹਾਂਜੀ, ਤਿਆਰੀਆਂ ਜੀ, ਤਿਆਰੀਆਂ, ਬਸ ਤਿਆਰੀਆਂ ਫੁੱਲ।
ਹੁਣ ਸਟੇਜ ਤੋਂ ਉਡੀਕ ਰਹੇ ਹੋ ਕਦੋਂ ਸੁਨੇਹਾ ਆਵੇ ਤਾਂ ਤਿਆਰੀ।
ਬਸ ਇੱਥੋਂ ਸਾਨੂੰ ਰਵਾਨਾ ਕਰਨ ਬਸ, ਅਸੀਂ ਤਾਂ ਸਵੇਰ ਦੇ ਤਿਆਰ ਆ।
ਤੁਸੀਂ ਜਾ ਰਹੇ ਹੋ ਜੀ?
ਸਾਡੀ ਰੈਸਕਿਊ ਟੀਮ 'ਚ ਡਿਊਟੀ ਲੱਗੀ ਹੋਈ ਹੈ ਜੀ। ਹਾਂ, ਜਿਹੜੇ ਵੀ ਜੋ ਸਰਕਾਰ ਜੇ ਤਸ਼ੱਦਦ ਕਰਦੀ ਹੈ ਤੇ ਉਹਨਾਂ ਦੇ ਵਾਸਤੇ ਜੋ ਰੈਸਕਿਊ ਟੀਮ ਆ। ਹਾਂਜੀ ਸਰ,
ਤੇ ਰੈਸਕਿਊ ਟੀਮ ਦੀ ਪੰਨੂ ਸਾਹਿਬ ਕੀ ਲੋੜ ਪੈ ਗਈ ਸੀ ਤੁਹਾਨੂੰ?
ਨਹੀਂ ਨਹੀਂ, ਵੇਖੋ, ਜੋ ਸਰਕਾਰ ਜੇ ਜ਼ਬਰ ਜ਼ੁਲਮ ਕਰਦੀ ਆ, ਜੇ ਕਰਦੀ ਆ ਤੇ ਫਿਰ ਚਲੋ ਮਤਲਬ ਉੱਦਾਂ ਹੀ ਆ, ਮਗਰ ਜਿਸ ਤਰ੍ਹਾਂ ਭਾਈ ਕਨ੍ਹਈਆ ਸਾਂਭਦਾ ਰਿਹਾ ਆ, ਇਹ ਭਾਈ ਕਨ੍ਹਈਏ ਦੀ ਡਿਊਟੀ ਸਾਂਭ ਰਿਹਾ ਆ,
ਅੱਛਾ, ਜੇ ਕੋਈ ਫੱਟੜ ਵਗੈਰਾ ਹੋ ਜੇ ਤੇ ਉਹਨੂੰ?
ਜੋ ਉਹਨਾਂ ਦਾ ਹੋਊ ਉਹ ਵੀ ਸਾਂਭਣਗੇ।
ਬਿਲਕੁਲ ਜੀ, ਬਿਲਕੁਲ ਇਦਾਂ ਹੀ ਹੋਊਗਾ ਜੀ।
ਅੱਛਾ, ਇਹ ਨਾਲ ਕੋਈ ਜੇ ਗੱਲਬਾਤ ਹੋ ਜਾਂਦੀ, ਹੈਪਨ ਹੁੰਦਾ ਵਾ, ਕੋਈ ਲੱਗ ਜਾਂਦਾ ਸੱਟ ਫੇਟ, ਤੇ ਉਹਨੂੰ ਲੈ ਕੇ ਆਉਣਾ ਜ਼ਿੰਮੇਵਾਰੀ ਆ ਜੀ।
ਹਾਂਜੀ ਹਾਂਜੀ, ਮਨੁੱਖਤਾ, ਇਹ ਅਸੀਂ ਮਨੁੱਖਤਾਵਾਦੀ ਆ ਜੀ, ਮਾਨਵਤਾਵਾਦੀ ਆ। ਸਾਡੇ ਵਾਸਤੇ ਸਭੇ ਸਾਂਝੀਵਾਲਤਾ, ਕੋਈ ਨਾ ਦਿਸੇ ਬਾਹਰਾ ਜੀਓ, ਮਾਨਸ ਕੀ ਜਾਤ ਸਭ ਇੱਕ ਪਛਾਨਵੋ। ਅਸੀਂ ਗੁਰੂ ਸਾਹਿਬ ਦੇ ਫਲਸਫੇ ਅਨੁਸਾਰ ਆਪਣੀ ਜਿਹੜੀ ਆ ਚਲਾ ਰਹੇ ਆ, ਮੂਵਮੈਂਟ ਚਲਾ ਰਹੇ ਆ, ਗੁਰੂ ਸਾਹਿਬ ਦੇ ਫਲਸਫੇ ਅਨੁਸਾਰ ਹੀ ਚਲਾਵਾਂਗੇ। ਤੇ ਅਸੀਂ ਜੋ ਇਹ ਮਨੁੱਖੀ ਹੱਕਾਂ ਦਾ ਘਾਣ ਕਰ ਰਹੇ ਆ ਸਰਕਾਰ, ਜਾਬਰ ਸਰਕਾਰ ਆ, ਉਸ ਦੇ ਖਿਲਾਫ ਲਗਾਤਾਰ ਆਪਣਾ ਸੰਘਰਸ਼ ਜਾਰੀ ਰੱਖਾਂਗੇ, ਜਿੰਨੇ ਮਰਜ਼ੀ ਆ ਕੁਰਬਾਨੀਆਂ ਦੇਣੀਆਂ ਪੈਣ।
ਧੰਨਵਾਦ ਜੀ। ਤੁਸੀਂ ਵੀ ਜਾ ਰਹੇ ਜੀ ਅਗਲੇ ਪਾਸੇ?
ਜੀ ਜੀ ਜੀ।
ਕੀ ਨਾਂ ਜੇ ਤੁਹਾਡਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਤਰਦਾ ਤੋਂ ਮੇਹਰ ਸਿੰਘ ਤਲਵੰਡੀ।
ਮੇਹਰ ਸਿੰਘ ਜੀ, ਇਹ ਕਹਿੰਦੇ ਫਾਰਮ ਹੀ ਭਰਿਆ ਗਿਆ ਵਾ, ਸਾਰਾ ਕੁਝ ਲਿਖ ਕੇ ਦੇ ਦਿੱਤਾ ਕਿ ਕੋਈ ਫਿਕਰ ਨਹੀਂ ਹੈਗਾ, ਅਸੀਂ ਅੱਗੇ ਵਧਣਾ ਵਾ, ਕੋਈ ਮੌਤ ਦਾ ਡਰ ਨਹੀਂ।
ਦੇਖੋ ਜੀ, ਅੱਜ ਦੇ ਦਿਨ ਸਾਡੇ ਗੁਰੂ ਨੇ ਵੀ ਇਹ ਫੈਸਲਾ ਕੀਤਾ ਸੀ ਕਿ ਮਕਬੂਲ ਜਿਹੜਾ ਉਹ ਜਾਬਰ ਦੇ ਕੋਲ ਗਿਆ ਸੀ ਜਾ ਕੇ, ਕਿ 9 ਸਾਲ ਦੀ ਉਮਰ ਦੇ ਵਿੱਚ ਮਨਾ ਕੀਤਾ ਵੀ ਜਨੇਊ ਨਹੀਂ ਪਾਉਣਾ, ਇਹ ਜਾਵੇਂ ਜਾਮੇ ਜਾ ਕੇ ਇਹਦੀ ਰੱਖਿਆ ਕੀਤੀ ਕਿ ਜ਼ਬਰ ਜਿਹੜਾ ਵਾ ਉਹਦੇ ਖਿਲਾਫ ਡਟਣਾ ਇਨਸਾਨ ਦਾ ਫਰਜ਼ ਆ। ਅੱਜ ਪੂਰੇ ਭਾਰਤ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਚੁੱਲ੍ਹਾ ਬੰਦ ਹੋਣ ਜਾ ਰਿਹਾ ਵਾ। ਸਰਕਾਰ ਵਾੜ ਕਰੀ ਦੀ ਖੇਤ ਨੂੰ ਬਚਾਉਣ ਲਈ, ਪਰ ਜਦੋਂ ਵਾੜ ਖਾਣ ਡੇਵੇ ਤੇ ਫਿਰ ਵਾੜ ਨੂੰ ਡੱਕਣ ਲਈ ਕੋਈ ਕਰਨਾ। ਇਸ ਕਰਕੇ ਜਥੇਬੰਦੀ ਦੋ ਫੋਰਮਾਂ ਨੇ ਫੈਸਲਾ ਕੀਤਾ ਵਾ, ਇਹ ਸਾਡੀ ਜਿਹੜੀ ਆ ਕੋਈ ਵਿਅਕਤੀਗਤ ਲੜਾਈ ਨਹੀਂ ਗੀ, ਸਾਡੀ ਸਿਸਟਮ ਨਾਲ ਲੜਾਈ ਆ। ਸਿਸਟਮ ਭੇਟ ਹੋ ਚੁੱਕਾ ਵਾ, ਪਰ ਜਿਹੜਾ ਰਾਜ ਅਸੀਂ 93% ਸ਼ਹੀਦੀਆਂ ਦੇ ਕੇ ਲਿਆ ਵਾ, ਜਿਹਨੂੰ ਅਸੀਂ ਆਜ਼ਾਦੀ ਕਹਿੰਦੇ ਆ, ਉਹਦੇ ਵਿੱਚ ਰਹਿ ਕੇ ਵੀ ਅਸੀਂ ਅੱਜ ਗੁਲਾਮ ਆ। ਉਹ ਗੁਲਾਮੀ ਕਿਹੜੇ ਤਰੀਕੇ ਨਾਲ ਲਾਹੁਣੀ ਆ? ਇਹਨਾਂ ਦੋ ਫੋਰਮਾਂ ਨੇ ਫੈਸਲਾ ਕੀਤਾ ਵਾ ਕਿ ਅਸੀਂ ਆਪਦੀਆਂ ਕੀ ਮੰਗਾਂ ਪ੍ਰਤੀ ਜੋ ਸੁਪਰੀਮ ਕੋਰਟ, ਹਾਈ ਕੋਰਟ ਦਾ ਫੈਸਲਾ ਕਿ ਤੁਰ ਕੇ ਆ ਜਾਣ। ਟਰੈਕਟਰ ਨਾਲ ਉਹਨੇ ਛੱਡਤੇ ਆ, ਟਰਾਲੀਆਂ ਛੱਡਤੀਆਂ, ਟਰੈਕਟਰ ਛੱਡਤੇ, ਗੱਡੀਆਂ ਛੱਡਤੀਆਂ। ਅੱਜ ਸਰਕਾਰ ਦੇ ਬਾੜੇ 'ਚ ਗੇਂਦ ਆ ਕਿ ਉਹ ਪੰਜਾਬ ਦੇ ਲੋਕਾਂ ਨੂੰ ਆਪਣਾ ਸਮਝਦੀ ਆ ਕਿ ਹੋਰ ਗੈਰ ਸਮਝਦੀ ਆ। ਵੇਖੋ, ਸਾਨੂੰ ਐਉਂ ਜਾਪਦਾ ਕਿ ਜਿਵੇਂ ਦਾ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ ਹੈਗਾ। ਕਿਤੇ ਸਾਡਾ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਵੰਡਿਆ ਗਿਆ, ਪਰ ਅੱਜ ਭਾਰਤ ਦੀ ਮੋਦੀ ਸਰਕਾਰ ਸਾਨੂੰ ਵੰਡ ਕੇ ਬੈਠੀ ਹੈ। ਤਰਾਸਦੀ ਆ, ਵੱਡੀ ਤਰਾਸਦੀ ਆ ਕਿ ਅਸੀਂ ਫਿਰ ਪੰਜਾਬ ਦੇ ਰਹਿਣ ਵਾਲੇ ਆ ਕਿ ਅਸੀਂ ਭਾਰਤ ਦੇ ਰਹਿਣ ਵਾਲੇ ਆ ਕਿ ਅਸੀਂ ਪਾਕਿਸਤਾਨ ਦੇ, ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਅਸੀਂ ਰਹਿਣ ਵਾਲੇ ਕਿੱਥੋਂ ਦੇ ਆ। ਇੱਕ ਬੰਨੇ ਕੰਡਿਆਂ ਦੀ ਤਾਰ ਲਾਈ ਆ, ਪਾਕਿਸਤਾਨ ਵਾਲੇ ਬੰਨੇ ਬਾਰਡਰ ਆ ਸਾਡਾ, ਇੱਕ ਬੰਨੇ ਭਾਰਤ ਦੇਸ਼, ਇੱਕ ਭਾਰਤ ਦੇਸ਼ ਆਜ਼ਾਦ ਆ, ਉਹ ਪੰਜਾਬ ਨੂੰ ਵੱਖ ਕਰਕੇ ਬੈਠਾ, ਫੇਰ ਅਗਲੇ ਬੰਨੇ ਬਾਰਡਰ ਲੱਗਾ। ਲੇਰਾ ਹੁਣ ਜਾਈਏ ਤੇ ਕਿਹਦੇ ਕੋਲ ਜਾਈਏ? ਇਹ ਸਮਝ ਤੋਂ ਬਾਹਰ ਆ। ਸਾਡੇ ਕੋਲ ਰਸਤਾ ਹੀ ਇਹੋ ਆ ਕਿ ਅਸੀਂ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦੱਸੇ ਨਕਸ਼ੇ ਕਦਮ ਤੇ ਚੱਲ ਕੇ ਮਕਬੂਲ ਆਪ ਜਾਬਰ ਕੋਲੇ ਚੱਲਿਆ ਵਾ ਕਿ ਲੈ ਭਈ, ਚਾਹੇ ਹੱਕ ਦੇ ਦੇ ਤੇ ਚਾਹੇ ਫਿਰ ਆ ਸਿਰ ਤੇਰੇ ਹਵਾਲੇ।
ਧੰਨਵਾਦ ਜੀ। ਤੁਸੀਂ ਵੀ ਜਾ ਰਹੇ ਹੋ ਜੀ?
ਬਿਲਕੁਲ ਜੀ, ਜਾ ਰਹੇ ਆ। ਉਹ ਗੁਰੂ ਮਹਾਰਾਜ ਦੇ ਦਿੱਤੇ ਜਿਹੜੇ ਲੀਹਾਂ ਤੇ ਜਾ ਰਿਹਾ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਦਿੱਤਾ ਸੀਗਾ। ਅੱਜ ਇਹ ਮਰਜੀਵੜੇ ਜਿਹੜੇ ਆ ਕਿਸਾਨੀ ਬਚਾਉਣ ਵਾਸਤੇ, ਕਿਸਾਨ ਬਚਾਉਣ ਵਾਸਤੇ ਆਪਣਾ ਸਿਰ ਦੇਣ ਵਾਸਤੇ ਬਿਲਕੁਲ ਤਿਆਰ ਆ। ਸਰਕਾਰ ਦੀ ਮਨਸਾ ਜੋ ਹੈਗੀ ਆ ਕਰੇ, ਸਾਨੂੰ ਕੋਈ ਪਰਵਾਹ ਨਹੀਂ ਉਹਦੀ। ਅਸੀਂ ਨਿਹੱਥੇ ਜਾ ਰਹੇ ਆ ਕਿਉਂਕਿ ਸਰਕਾਰ ਲਗਾਤਾਰ 10 ਮਹੀਨਿਆਂ ਤੋਂ ਕਹਿੰਦੇ ਆ ਰਹੇ ਆ ਤੇ ਵੱਡੇ ਵੱਡੇ ਮੰਤਰੀ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਪੈਦਲ ਜਾ ਸਕਦੇ ਦਿੱਲੀ, ਕਿਉਂਕਿ ਇਹਨਾਂ ਨੂੰ ਟਰੈਕਟਰਾਂ ਤੋਂ ਬੜਾ ਡਰ ਲੱਗਦਾ ਸੀਗਾ। ਹੁਣ ਅਸੀਂ ਪੈਦਲ ਜਾ ਰਹੇ ਆ। ਜੇ ਸਰਕਾਰ ਫਿਰ ਵੀ ਸਾਨੂੰ ਡੱਕਦੀ ਆ ਤੇ ਫਿਰ ਅਖਲਾਕੀ ਤੌਰ ਤੇ ਸਰਕਾਰ ਹਾਰ ਚੁੱਕੀ ਆ, ਅਸੀਂ ਅਖਲਾਕੀ ਤੌਰ ਤੇ ਜਿੱਤ ਚੁੱਕੇ ਆ, ਕਿਉਂਕਿ ਅਸੀਂ ਅੱਜ ਬਿਲਕੁਲ ਨਿਹੱਥੇ ਆ। ਸਾਡੇ ਕੋਲ ਝੰਡਾ ਡੰਡੇ ਤੋਂ ਬਗੈਰ ਕੋਈ ਚੀਜ਼ ਨਹੀਂਗਾ। ਸਿਰਫ ਮੈਨੂੰ ਪਤਾ ਲੱਗਾ ਵੀ ਸਰਕਾਰ ਇੱਕ ਸ਼ਬਦ ਤੋਂ ਡਰ ਗਈ, ਮਰ ਜੀਵੜੇ ਸ਼ਬਦ ਤੋਂ ਡਰ ਗਈ ਸਰਕਾਰ। ਸੋ ਜੇ ਸਾਡੇ ਇਹੋ ਜਿਹੇ ਸ਼ਬਦਾਂ ਤੋਂ ਸਰਕਾਰ ਡਰ ਸਕਦੀ ਆ ਤੇ ਤੁਸੀਂ ਆਪ ਵੇਖੋ ਵੀ ਸਾਡੇ ਤੋਂ ਕਿੰਨਾ ਭੈ ਵਾ ਉਹਨਾਂ ਨੂੰ। ਸੋ ਅਸੀਂ ਆਪਣੇ ਹੱਕਾਂ ਵਾਸਤੇ ਲੜਨ ਜਾ ਰਹੇ ਆ। ਜੇ ਅਸੀਂ ਅੱਜ ਆਪਣਾ ਸਿਰ ਦੇ ਕੇ ਕਿਸਾਨੀ ਬਚਾ ਲੈਨੇ ਆ ਤੇ ਮੇਰਾ ਖਿਆਲ ਆ ਵੀ ਕੋਈ ਮਹਿੰਗਾ ਸੌਦਾ ਨਹੀਂਗਾ। ਸੋ ਬਿਲਕੁਲ ਤਿਆਰ ਬਰ ਤਿਆਰ ਆ, ਜਾਵਾਂਗੇ, ਗਾਂਹ ਵਧਾਂਗੇ।
ਵਾਹ ਜੀ। ਬਾਬਾ ਜੀ, ਤੁਸੀਂ ਵੀ ਜਾ ਰਹੇ ਹੋ?
ਲੱਤ ਵੀ ਇੱਕ ਵਾ ਇਹਨਾਂ ਦੀ।
ਅੱਛਾ ਜੀ,
ਹਾਂਜੀ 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 ਹਾਂਜੀ।
ਮੁਸ਼ਕਲ ਨਹੀਂ ਆਊਗੀ ਤੁਹਾਨੂੰ ਤੁਰਨ ਲੱਗੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਡੇ ਬਖਸ਼ਿਆ ਗੁਰੂ ਨੇ ਸਾਨੂੰ ਬਖਸ਼ਿਆ ਤੇ ਅਸੀਂ ਉਹਨਾਂ ਪੂਰਨੇ ਉਤਰਾਂਗੇ।
ਕਿੰਨੀ ਉਮਰ ਕਿੰਨੀ ਤੁਹਾਡੀ?
ਸਾਡੀ ਉਮਰ ਹੋ ਗਈ 70 ਕੁ ਸਾਲ। ਹਾਂਜੀ,
70 ਸਾਲ ਦੀ ਉਮਰ ਵੀ ਆ ਤੇ ਲੱਤ ਵੀ ਤੁਹਾਡੀ ਇੱਕ ਆ, ਦੂਜੀ ਲੱਤ ਵੀ ਹੈ ਨਹੀਂ ਗੀ ਤੁਹਾਡੀ, ਹਨਾ? ਤੇ ਬੜੇ ਮੁਸ਼ਕਲ ਹਾਲਾਤਾਂ 'ਚ ਤੁਰਨਾ ਪਊਗਾ ਤੁਹਾਨੂੰ।
ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ ਗੀ। ਜਿੰਨੀ ਤਾਕਤ ਬਖਸ਼ੂ ਮਹਾਰਾਜ, ਓਨਾ ਚਿਰ ਤੇ ਪੂਰੇ ਡਟਾਂਗੇ, ਤੇ ਜਦੋਂ ਨਾ ਹੋਊ ਉਦੋਂ ਨਹੀਂ ਸਹੀ। ਅਸੀਂ ਉਹਦੇ ਜੁਝਾਰੂ ਆ। ਜੇ ਗੁਰੂ ਪਾਤਸ਼ਾਹ ਨੇ ਮਹਾਰਾਜ ਨੇ ਸਾਨੂੰ ਜ਼ਿੰਦਗਾਨੀ ਬਖਸ਼ੀ ਆ ਤੇ ਅਸੀਂ ਆਪਦੀ ਜ਼ਿੰਦਗਾਨੀ ਦੇ, ਆਪਦਾ ਦੇਸ਼, ਆਪਦੇ ਬੱਚੇ, ਆਪਦੀ ਜ਼ਮੀਨ ਬਚਾਉਣ ਦੀ ਖਾਤਰ ਲੜਾਂਗੇ। ਇਹ ਕਮੀਨੇ ਜੋ ਕਰਦੇ ਕਰੀ ਜਾਣ। ਜੇ ਕਿਤੇ ਸਾਡੀ ਦੁਨੀਆ 'ਚ ਗੱਦਾਰ ਨਾ ਹੋਣ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਸਾਡਾ, ਉਦੋਂ ਦਾ ਰੇਟ ਕੀ ਸੀ ਸਾਡੇ ਪੈਸੇ ਦਾ, ਅੱਜ ਵੇਖੋ ਕੀ ਆ। ਇਹ ਸਰਕਾਰਾਂ ਨੇ, ਸਰਕਾਰ ਮੋਦੀ ਸਰਕਾਰਾਂ ਦੀ ਅਸੀਂ ਗਾੜੀ ਦੇਸ਼ ਦੀ ਬਹੁਤ ਤਰੱਕੀ ਕਰਤੀ ਆ। ਮਹਾਰਾਜਾ ਰਣਜੀਤ ਸਿੰਘ ਦੇ ਹਿਸਾਬ ਨਾਲ ਤੋਲਣ। ਅੱਜ ਉਹ ਰਾਜ ਆ, ਅੱਜ ਉਹ ਸਿੱਕਾ ਵਾ। ਉਦੋਂ ਬਾਹਰ ਦੇ ਗੋਰੇ ਆ ਕੇ 3 ਰੁਪਈਏ ਦੇ ਭਰਤੀ 'ਚ ਹੁੰਦੇ ਸੀ, ਅੱਜ ਸਾਡੇ ਲੋਕ ਕਿੱਥੇ ਦੀ ਕਿੱਥੇ ਚਲੇ ਗਏ ਆ। ਅੱਜ ਉਹ ਸਿੱਕਾ ਵਾ। ਅੱਜ ਇਹ ਸਿਰਫ ਬੇਗਦਾਰੀ ਨੇ ਸਾਡੀ ਨੇ, ਇਹਨਾਂ ਗਦਾਰਾਂ ਸਾਨੂੰ ਮਾਰਿਆ, ਲੁੱਟਕੋ ਨੇ ਮਾਰਿਆ। ਸਾਡਾ ਦੇਸ਼ ਨਹੀਂ ਮਾੜਾ, ਸਾਡੇ ਲੋਕ ਮਾੜੇ, ਗਦਾਰ ਜਿਹੜੇ ਬਣੇ ਆ, ਲੁੱਟਣ ਨੂੰ ਬੈਠੇ ਜਿਹੜੇ ਸਾਰਿਆਂ ਨੂੰ।
ਹੋਰ ਬਾਬਾ ਜੀ, ਠੀਕ ਹੋ ਤੁਸੀਂ?
ਹਾਂ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਜਥੇ ਦੇ ਨਾਲ, ਮਰਜੀਵੜੇ ਜਥੇ ਨਾਲ ਜਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਕਿੰਨੀ ਉਮਰ ਆ ਤੁਹਾਡੀ ਬਾਬਾ ਜੀ?
70 ਸਾਲ। ਹਾਂਜੀ।
ਤੇ ਅਗਲੇ ਪਾਸੇ ਜੇ ਜ਼ਬਰ ਹੁੰਦਾ ਤੇ ਕੋਈ ਗੱਲਬਾਤ ਹੁੰਦੀ ਆ।
ਕੋਈ ਨਹੀਂ, ਅਸੀਂ ਸਾਰੀ ਦਿਹਾੜੀ ਕਮਾਈ ਕਰਨ ਵਾਲੇ ਬੰਦੇ ਹਾਂ, ਜਾਵਾਂਗੇ, ਕਰਾਂਗੇ ਵੀ, ਕੋਈ ਡਰ ਨਹੀਂ ਜੀ। ਜੇ ਮੌਤ ਤਾਂ ਇੱਕ ਦਿਨ ਹੀ ਆਉਣੀ ਆ, ਘਰ ਬੈਠੇ ਵੀ ਆ ਜਾਣੀ ਆ, ਇੱਥੇ ਵੀ ਆ ਜਾਣੀ ਆ।
ਪਿਛਲੀ ਵਾਰੀ ਇੱਥੇ ਬਹੁਤ ਕੁਝ ਹੋਇਆ, ਤੁਸੀਂ ਵੇਖਿਆ ਹੋਊਗਾ, ਆਪਾਂ ਵੀ ਇੱਥੇ ਸੀ ਹਨਾ, ਬਹੁਤ ਦੁਨੀਆ ਫੱਟੜ ਹੋਈ ਸੀ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਇਹਦੀ ਗੋਲੀਆਂ ਵੱਜੀਆਂ ਸਾਹਮਣੇ ਹੀ।
ਪਿਛਲੀ ਵਾਰੀ ਵੀ ਅਸੀਂ ਆਏ ਇੱਥੇ ਹੀ ਸਾਂ, ਜੋ ਵਜੇ ਇੱਥੇ ਹੀ ਸੀ। ਜੇ ਦਿੱਲੀ ਕੋਲੇ ਪੈਟਰੋਲ ਵਾਲੇ ਚੱਲੇ, ਉੱਥੇ ਵੀ ਅਸੀਂ ਹਾਂ।
ਇਹ ਕੋਈ ਸਾਨੂੰ ਡਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ, ਇਹ ਝੱਲੇ ਆ, ਇਹ ਕਰੀ ਜਾਣ ਜੋ ਸਿੱਧ ਦੇਣਾ ਕਰੀ ਚੱਲਣ। ਕੀ ਸਰਕਾਰ ਮਰੂਗੀ? ਇਹ ਸੰਘਰਸ਼ ਜਿੱਤਣਗੇ, ਸਰਕਾਰ ਮਰੂਗੀ। ਅੱਜ ਨਾ ਮਰੇ ਕੱਲ ਮਰੇ, ਕੱਲ ਨਾ ਮਰੀ ਪਰਸੋਂ ਮਰੇ, ਸਰਕਾਰ ਮਰੂਗੀ, ਆਪਦੇ ਮੂੰਹ ਮੂੰਹ ਡਿੱਗੂਗੀ। ਇਹ ਸੰਘਰਸ਼ ਜਿੱਤਣਗੇ।
ਤੁਸੀਂ ਵੀ ਜਾ ਰਹੇ ਹੋ ਬਾਬਾ ਜੀ?
ਹਾਂਜੀ, ਅਸੀਂ ਵੀ ਜਾ ਰਹੇ ਹਾਂ ਜੀ। ਹਾਂਜੀ।
ਕਿੰਨੀ ਉਮਰ ਕਿੰਨੀ ਤੁਹਾਡੀ?
ਉਮਰ 55 56 ਸਾਲ ਹੈ। ਹਾਂਜੀ।
ਬਜ਼ੁਰਗ ਵੀ ਤੁਹਾਡੇ ਨਾਲ ਜਾ ਰਹੇ, ਕਹਿੰਦੇ 70 75 ਸਾਲ ਉਮਰ ਆ, ਕਹਿੰਦੇ ਕੋਈ ਡਰ ਨਹੀਂ ਹੈਗਾ, ਆਂਦੇ ਵਧਾਂਗੇ।
ਕੋਈ ਡਰ ਨਹੀਂ ਜੀ। ਅਸੀਂ ਉਹਨਾਂ ਗੁਰੂਆਂ ਦੇ ਵਾਰਸ ਹਾਂ ਜਿਨ੍ਹਾਂ ਨੇ ਮਤਲਬ ਵੀ ਅੱਜ ਦੇ ਦਿਨ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਵਿੱਚ ਆਪਣਾ ਬਲੀਦਾਨ ਦਿੱਤਾ ਸੀ। ਅਸੀਂ ਵੀ ਉਹਨਾਂ ਦੇ ਵਾਰਸ ਹਾਂ, ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ ਰਹਿੰਦੀ ਜ਼ਿੰਦਗੀ ਤੱਕ।
ਧੰਨਵਾਦ ਜੀ। ਇਧਰਲੇ ਪਾਸੇ ਵੀ ਸਾਡੇ ਨਾਲ ਕੁਝ ਬਜ਼ੁਰਗ ਜੁੜੇ ਆ, ਕੁਝ ਵੀਰ ਜੁੜੇ, ਆਪਾਂ ਗੱਲਬਾਤ ਕਰਦੇ। ਹੋਰ ਬਾਬਾ ਜੀ ਕਿਵੇਂ ਹੋ? ਚੜ੍ਹਦੀ ਕਲਾ?
ਕਿਰਪਾ ਬਾਜਾਂ ਵਾਲੇ ਦੀ। ਹਾਂ।
ਕੀ ਨਾਂ ਜੇ ਤੁਹਾਡਾ?
ਗੁਲਜ਼ਾਰ ਸਿੰਘ।
ਗੁਰਦਿਆਲ ਸਿੰਘ ਜੀ, ਉਮਰ ਕਿੰਨੀ ਤੁਹਾਡੀ?
ਮੇਰੀ ਉਮਰ ਹੈਗੀ 65 ਸਾਲ।
ਤੇ ਕੀ ਇੱਥੇ ਬੈਠੇ ਹੋ, ਜਥੇ ਨਾਲ ਜਾ ਰਹੇ ਹੋ?
ਨਾ, ਜਥੇ ਨਾਲ, ਜਥੇ ਨਾਲ ਜਾ ਰਹੇ ਹਾਂ। ਚੜ੍ਹਦੀ ਕਲਾ ਚ ਰਹਾਂਗੇ। ਜਿੰਨਾ ਚਿਰ ਸ਼ਹੀਦੀਆਂ ਨਾ ਦਿੱਤੀਆਂ, ਓਨਾ ਚਿਰ ਮੋਰਚਾ ਨਹੀਂ ਫਤਿਹ ਹੋਣਾ। ਇਹ ਮੋਰਚੇ ਫਤਿਹ ਸ਼ਹੀਦੀਆਂ ਨੇ ਹੁੰਦੇ ਨੇ। ਕੋਈ ਪਰਵਾਹ ਨਹੀਂ, ਜਾਨ ਦੀ ਪਰਵਾਹ ਨਹੀਂ।
ਬਾਬਾ ਜੀ, ਦੇਸ਼ ਦੀ ਆਜ਼ਾਦੀ ਕਰਾਉਣ ਵਾਸਤੇ ਸ਼ਹੀਦੀਆਂ, ਮੰਗਾਂ ਮੰਨਣ ਵਾਸਤੇ ਸ਼ਹੀਦੀਆਂ। ਉਦੋਂ ਤਾਂ ਚਲੋ ਕਿਸੇ ਨਾਲ ਲੜਾਈ ਸੀ, ਉਦੋਂ ਸ਼ਹੀਦੀਆਂ ਦੀ ਵੱਖਰੀ ਗੱਲ ਸੀ, ਅੱਜ ਮੰਗਾਂ ਮੰਨਣ ਵਾਸਤੇ ਵੀ ਸ਼ਹੀਦੀ ਦੇਣੀ ਪਊ।
ਮੰਗਾਂ ਉਹ ਜਿੰਨਾ ਚਿਰ ਸ਼ਹੀਦੀਆਂ ਹੁੰਦੀਆਂ, ਮੰਗਾਂ ਨਹੀਂ ਦਿੰਦੇ। ਅਸੀਂ ਤੇ ਜਾਵਾਂਗੇ ਸ਼ਹੀਦੀਆਂ ਦੇਣ ਵਾਸਤੇ, ਅੱਗੋਂ ਉਹਨਾਂ ਦੀ ਮਰਜ਼ੀ ਕੀ ਕਰਨਾ।
ਸਰਕਾਰ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਕੋਈ ਗੱਲਬਾਤ ਰਾਹੀਂ ਮਸਲਾ ਹੱਲ ਹੋਵੇ?
ਗੱਲਬਾਤ ਬਾਰੇ ਉਹਨਾਂ ਨਾਲ ਮਸਲਾ ਬੜੀ ਵਾਰੀ ਆਖਿਆ, ਬੈਠੇ ਨੇ, ਨਹੀਂ ਕਰਦੇ ਕੋਈ ਇਹ ਮਸਲਾ ਨਹੀਂ ਕਰਦੇ। ਕਿੰਨੀ ਵਾਰੀ ਇੱਥੇ ਜਦੋਂ ਦੇ ਆਏ ਆ, 10 ਮਹੀਨੇ ਹੋ ਗਏ ਨੇ, 5 ਵਾਰੀ ਮੀਟਿੰਗਾਂ ਹੋ ਗਈਆਂ ਨੇ, ਸਿੱਟਾ ਰਹੀਆਂ ਬੇਸਿੱਟਾ।
ਹਾਰ ਕੇ ਰਸਤਾ ਅਖਤਿਆਰ ਕਰਨਾ ਪੈ ਗਿਆ।
ਹਾਰ ਕੇ, ਹਾਰ ਕੇ ਸਾਨੂੰ ਇਹ ਜਿਹੜਾ ਚੁੱਕਣਾ ਪਿਆ। ਹਾਂਜੀ।
ਇਹ ਮਰਜੀਵੜਿਆਂ ਦਾ ਜਥਾ ਸੀ। ਸਤਨਾਮ ਸਿੰਘ ਜੀ ਪੰਨੂ ਜੀ ਬੈਠੇ ਹੋਏ ਆ, ਚੌਟਾਲਾ ਜੀ ਬੈਠੇ ਆ, ਹੋਰ ਵੀ ਜੇ ਸੁਰਜੀਤ ਸਿੰਘ ਫੂਲ ਦੀ ਗੱਲ ਕਰਦੇ ਆ, ਉਹਨਾਂ ਨੇ ਅਗਲੇ ਪਾਸੇ ਵਧਣਾ ਵਾ। ਸਾਰਿਆਂ ਨੇ ਗੱਲਬਾਤ ਕੀਤੀ ਆ। ਬਜ਼ੁਰਗ 65 ਤੋਂ 70, 75, 80 ਸਾਲ ਤੱਕ ਦੀ ਉਮਰ ਆ ਜਿਹੜੇ ਮਰਜੀਵੜੇ ਜਥੇ ਨਾਲ ਵਧ ਰਹੇ ਆ। ਇੱਕੋ ਗੱਲ ਕੀਤੀ ਜਾ ਰਹੀ ਕਿ ਕਿਸਾਨ ਮਜ਼ਦੂਰਾਂ ਦੇ ਨਾਲ ਅਸੀਂ। ਬਜ਼ੁਰਗ ਕਹਿੰਦੇ ਕਿ ਅਸੀਂ ਹੱਕਾਂ ਦੀ ਲੜਾਈ ਵਾਸਤੇ ਅੱਗੇ ਵਧਣਾ ਵਾ। ਜਿਹੜੀਆਂ ਮੰਗਾਂ ਅਜੇ ਤੱਕ ਸਰਕਾਰ ਨੇ ਨਹੀਂ ਸੀ ਮੰਨੀਆਂ, ਸਾਡੇ ਨਾਲ ਗੱਲਬਾਤ ਦਾ ਰਾਹ ਤੋੜਿਆ ਗਿਆ ਸੀ, ਜਾਂ ਤੇ ਗੱਲਬਾਤ ਦਾ ਰਾਹ ਚਾਲੂ ਕੀਤਾ ਜਾਵੇ ਤੇ ਜਾਂ ਸਾਡੀਆਂ ਮੰਗਾਂ ਮੰਨੀਆਂ ਜਾਣ। ਦਿੱਲੀ ਦੇ ਜਾਣ ਦੀ ਜਦੋਂ ਗੱਲ ਹੁੰਦੀ ਆ, ਉਹਦੇ ਵਿੱਚ ਸਤਨਾਮ ਸਿੰਘ ਪੰਨੂ ਜੀ ਸਪਸ਼ਟ ਕਰ ਚੁੱਕੇ ਆ ਕਿ ਅਸੀਂ ਦਿੱਲੀ ਵਾਲੇ ਪਾਸੇ ਨੂੰ ਵਧਾਂਗੇ। ਸਰਕਾਰ ਕੀ ਕਰਦੀ ਆ, ਇਹ ਉਹਨਾਂ ਦੀ ਨੀਤੀ ਆ। ਸਰਕਾਰ ਜੇ ਜ਼ਬਰ ਕਰਦੀ ਆ, ਉਦੋਂ ਕਹਿੰਦੇ ਸਬਰ ਨਾਲ ਮੁਕਾਬਲਾ ਕਰਾਂਗੇ। ਤੇ ਉਹ ਸਬਰ ਨਾਲ ਮੁਕਾਬਲਾ ਕਿਵੇਂ ਕਰਨਾ? ਕਹਿੰਦੇ ਕਿ ਨਾਲ ਸਾਡੇ ਨੌਜਵਾਨ ਵੀਰ ਵੀ ਹੋਣਗੇ, ਜੇ ਅਸੀਂ ਫੱਟੜ ਵੀ ਹੋ ਜਾਂਗੇ ਜਾਂ ਹੋਰ ਵੀ ਕੋਈ ਬਾਹਰੋਂ ਫੱਟੜ ਹੋ ਜਾਂਦਾ ਤੇ ਉਹਨੂੰ ਚੁੱਕ ਕੇ ਲਿਆਉਣ ਵਾਸਤੇ ਸਾਡੀ ਉਹ ਟਾਸਕ ਫੋਰਸ ਵੀ ਬਣੀ ਹੋਈ, ਕਹਿੰਦੇ ਉਹ ਵੀ ਨਾਲ ਜਾਊਗੀ। ਦੋਵੇਂ ਪਾਸਾ, ਜੇ ਆਪਾਂ ਦੋਵੇਂ ਪਾਸਿਆਂ ਦੀ ਗੱਲ ਕਰਦੇ ਹਾਂ, ਦੋਵੇਂ ਪਾਸੇ ਵਲੰਟੀਅਰ ਖਲੋਤੇ ਆ ਕਿ ਉਧਰਲੇ ਪਾਸੇ ਬਹੁਤਾਤ ਦੇ ਵਿੱਚ ਲੋਕ ਨਾ ਆਉਣ, ਕੇਵਲ 101 ਦਾ ਜਥਾ ਜਿਹੜਾ ਮਰਜੀਵੜਿਆਂ ਦਾ ਵਾ, ਉਹਨਾਂ ਨੇ ਅਗਲੇ ਪਾਸੇ ਵਧਣਾ ਵਾ। ਬਸ ਇਸ ਸਟੇਜ ਤੋਂ ਕਹਿੰਦੇ ਕਾਲ ਦੀ ਵੇਟ ਕਰ ਰਹੇ ਆ, ਜਦੋਂ ਸਾਨੂੰ ਸੁਨੇਹਾ ਲੱਗ ਗਿਆ ਉਸੇ ਵੇਲੇ ਅਸੀਂ ਅੱਗੇ ਵਧਣਾ। ਦੇਖਦੇ ਆ ਸਰਕਾਰ ਵੱਲੋਂ ਰਣਨੀਤੀ ਕੀ ਅਪਣਾਈ ਜਾਂਦੀ ਆ, ਕਿਸਾਨੀ 101 ਜਥਾ ਦਿੱਲੀ ਤੱਕ ਪਹੁੰਚਦਾ ਵਾ ਕਿ ਜਾਂ ਸ਼ੰਭੂ ਰੋਕ ਲਿਆ ਜਾਂਦਾ ਵਾ, ਇਹ ਤਾਂ ਥੋੜੇ ਦੇਰ ਤੱਕ ਪਤਾ ਲੱਗੂਗਾ। ਪਰ ਇਧਰਲੇ ਪਾਸੇ ਜੇ ਆਪਾਂ 65 ਤੋਂ 70 ਜਾਂ 70 ਤੋਂ 80 ਸਾਲ ਦੇ ਬਜ਼ੁਰਗਾਂ ਦੀ ਗੱਲ ਕਰਦੇ ਆ, ਉਹਨਾਂ ਸਾਰਿਆਂ ਨੇ ਇਹੋ ਗੱਲ ਕੀਤੀ ਹੈ ਕਿ ਸਾਨੂੰ ਮਰਨ ਦਾ ਡਰ ਨਹੀਂ ਹੈਗਾ। ਉਧਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ ਜਾ ਰਿਹਾ, ਅੱਜ ਦੇ ਦਿਨ ਬਲੀਦਾਨ ਦਿੱਤਾ ਗਿਆ ਸੀ। ਕਹਿੰਦੇ ਕਿ ਉਸੇ ਹੀ ਰਾਹਾਂ ਤੇ ਚੱਲਦੇ ਹੋਏ ਇਹ ਮਰਜੀਵੜੇ ਦਾ ਜਥਾ ਜਿਹੜਾ ਵਾ ਉਹ ਅਗਲੇ ਪਾਸੇ ਵਧੂਗਾ। ਜੇ ਸਰਕਾਰ ਦੀ ਕੋਈ ਬਦਨੀਤੀ ਹੁੰਦੀ ਆ ਜਾਂ ਸਰਕਾਰ ਕੋਈ ਕਾਰਵਾਈ ਕਰਦੀ ਆ ਤੇ ਉਹਦਾ ਵੀ ਮੁਕਾਬਲਾ ਜਿਹੜਾ ਨਹੀਂ ਕਰਾਂਗੇ ਅਸੀਂ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਜੁੜੇ ਰਹੋ Akaal Channel ਦੇ ਨਾਲ, ਪਲ ਪਲ ਦੀਆਂ ਤਸਵੀਰਾਂ ਦਿਖਾਉਂਦੇ ਰਵਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।